ਨੇ ਕਿਹਾ ਕਿ ਅੱਜ ਵਾਲਾ ਦਿਨ ਸਾਂਭਿਆ ਨਹੀਂ ਜਾਂਦਾ, ਕੱਲ੍ਹ ਵਾਲਾ ਦਿਨ ਕਿਸੇ ਨੇ ਵੇਖਿਆ ਨਹੀਂ। ਜੇ ਜ਼ਿੰਦਗੀ 'ਚ ਖੁਸ਼ ਰਹਿਣਾ ਹੈ, ਆਉਣ ਵਾਲੇ ਕੱਲ੍ਹ ਦੀ ਚਿੰਤਾ ਕਰਕੇ ਅੱਜ ਵਾਲਾ ਦਿਨ ਨਾ ਖਰਾਬ ਕਰੋ। ਇੱਕ ਟਾਈਮ ਦੀ ਗੱਲ ਹੈ, ਇੱਕ ਰਾਜੇ ਕੋਲ ਅੰਨ੍ਹਾ ਧਨ ਦੌਲਤ ਅਤੇ ਪੈਸਾ ਸੀ। ਉਹ ਫੇਰ ਵੀ ਕੱਲ੍ਹ ਦੀ ਚਿੰਤਾ ਕਰਦਾ ਰਹਿੰਦਾ ਸੀ। ਰਾਜੇ ਦੇ ਆਪਣੇ ਰਾਜ ਦੇ ਆਲੇ ਦੁਆਲੇ ਬਹੁਤ ਸਾਰੇ ਵੱਡੇ ਵੱਡੇ ਦੁਸ਼ਮਣ ਸਨ। ਦੁਸ਼ਮਣਾਂ ਦੇ ਕਾਰਨ ਰਾਜੇ ਨੂੰ ਚਿੰਤਾ ਸੀ ਕਿ ਜੇਕਰ ਕਿਸੇ ਨੇ ਉਸ ਨੂੰ ਮਾਰ ਦਿੱਤਾ ਤਾਂ ਉਸ ਦੇ ਪਰਿਵਾਰ ਦਾ ਪਾਲਣ ਪੋਸ਼ਣ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਕੀ ਹੋਵੇਗਾ। ਰਾਜਾ ਹਮੇਸ਼ਾ ਆਉਣ ਵਾਲੇ ਕੱਲ੍ਹ ਬਾਰੇ ਚਿੰਤਾ ਕਰਦਾ ਰਹਿੰਦਾ ਸੀ। ਇਹ ਚਿੰਤਾ ਤੋਂ ਛੁਟਕਾਰਾ ਪਾਉਣ ਲਈ ਉਸਨੇ ਆਪਣੇ ਰਾਜੇ ਦੇ ਮਹਾਨ ਸੰਤ ਕੋਲ ਪਹੁੰਚਿਆ। ਰਾਜੇ ਨੇ ਆਪਣੀ ਸਮੱਸਿਆ ਸੰਤ ਨੂੰ ਦੱਸੀ। ਸੰਤ ਸਮਝ ਗਿਆ ਕਿ ਰਾਜਾ ਕੱਲ੍ਹ ਦੀ ਚਿੰਤਾ ਕਰਕੇ ਅੱਜ ਬਰਬਾਦ ਕਰ ਰਿਹਾ ਹੈ। ਸੰਤ ਨੇ ਰਾਜੇ ਨੂੰ ਇੱਕ ਬੁੱਢੀ ਔਰਤ ਦਾ ਪਤਾ ਦੱਸਿਆ, ਕਿਹਾ ਕਿ ਇਸ ਔਰਤ ਤੁਹਾਡੀ ਸਮੱਸਿਆ ਦਾ ਹੱਲ ਕਰ ਸਕਦੀ ਹੈ, ਤੁਸੀਂ ਜਾ ਕੇ ਉਸ ਨੂੰ ਮਿਲੋ। ਉਹ ਬਜ਼ੁਰਗ ਔਰਤ ਇਕੱਲੀ ਰਹਿੰਦੀ ਹੈ, ਉਸ ਦੇ ਘਰ ਕੋਈ ਕਮਾਉਣ ਵਾਲਾ ਨਹੀਂ ਹੈ, ਕਿਰਪਾ ਕਰਕੇ ਉਸ ਨੂੰ ਥੋੜ੍ਹਾ ਜਿਹਾ ਕੁਝ ਅਨਾਜ ਦੇ ਦਿਓ। ਰਾਜੇ ਨੇ ਸੋਚਿਆ ਕਿ ਜੇ ਮੈਂ ਉਸ ਦੇ ਘਰ ਜਾ ਰਿਹਾ ਹਾਂ ਤਾਂ ਮੈਂ ਉਸ ਲਈ ਥੋੜ੍ਹਾ ਜਿਹਾ ਅਨਾਜ ਕਿਵੇਂ ਲਿਜਾ ਸਕਦਾ ਹਾਂ। ਮੈਨੂੰ ਬਹੁਤ ਸਾਰਾ ਭੋਜਨ ਅਤੇ ਪੈਸੇ ਲੈ ਕੇ ਜਾਣਾ ਚਾਹੀਦਾ ਹੈ। ਇਹ ਸੋਚ ਕੇ ਰਾਜਾ ਆਪਣੇ ਨੌਕਰ ਸਮੇਤ ਅਨਾਜ ਅਤੇ ਸੋਨੇ ਦੇ ਸਿੱਕੇ ਲੈ ਕੇ ਬਜ਼ੁਰਗ ਔਰਤ ਦੀ ਝੌਂਪੜੀ ਵਿੱਚ ਪਹੁੰਚ ਗਿਆ। ਰਾਜੇ ਨੇ ਬਜ਼ੁਰਗ ਔਰਤ ਨੂੰ ਨਮਸਕਾਰ ਕੀਤੀ ਅਤੇ ਆਪਣੀ ਜਾਣ ਪਹਿਚਾਣ ਕਰਵਾਈ। ਰਾਜੇ ਨੇ ਨੌਕਰਾਂ ਨੂੰ ਕਿਹਾ ਕਿ ਉਹ ਬਜ਼ੁਰਗ ਔਰਤ ਨੂੰ ਭੋਜਨ ਅਤੇ ਅਨਾਜ ਦੇਣ। ਔਰਤ ਨੇ ਰਾਜੇ ਨੂੰ ਅਨਾਜ ਅਤੇ ਪੈਸੇ ਲੈਣ ਲਈ ਮਨ੍ਹਾ ਕਰ ਦਿੱਤਾ ਅਤੇ ਕਿਹਾ, ਰਾਜਾ, ਮੇਰੇ ਕੋਲ ਅੱਜ ਦੇ ਲਈ ਕਾਫ਼ੀ ਭੋਜਨ ਅਤੇ ਅਨਾਜ ਹੈ। ਇਸ ਨਾਲ ਮੇਰਾ ਪੇਟ ਭਰ ਜਾਵੇਗਾ, ਇਸ ਲਈ ਮੈਂ ਇਹ ਸਭ ਨਹੀਂ ਲੈ ਸਕਦੀ। ਤਾਂ ਰਾਜੇ ਨੇ ਕਿਹਾ ਕਿ ਤੁਹਾਡੇ ਕੋਲ ਅੱਜ ਦਾ ਭੋਜਨ ਹੈ, ਪਰ ਇਹ ਭੋਜਨ ਅਤੇ ਧਨ ਕਈ ਦਿਨਾਂ ਤੱਕ ਤੁਹਾਡੇ ਕੰਮ ਆਵੇਗਾ ਅਤੇ ਤੁਹਾਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਉਸ ਬੁੱਢੀ ਔਰਤ ਨੇ ਕਿਹਾ, ਰਾਜਾ, ਮੈਨੂੰ ਕੱਲ੍ਹ ਦੀ ਚਿੰਤਾ ਨਹੀਂ ਹੈ, ਮੈਨੂੰ ਰੱਬ ਤੇ ਭਰੋਸਾ ਹੈ, ਜਿਵੇਂ ਅੱਜ ਭੋਜਨ ਮਿਲਿਆ ਹੈ, ਕੱਲ੍ਹ ਵੀ ਮਿਲੇਗਾ। ਇਹ ਸੁਣ ਕੇ ਰਾਜਾ ਹੈਰਾਨ ਰਹਿ ਗਿਆ। ਰਾਜਾ ਸਮਝ ਗਿਆ ਕਿ ਸੰਤ ਨੇ ਉਸ ਬੁੱਢੀ ਔਰਤ ਕੋਲ ਉਸ ਨੂੰ ਕਿਉਂ ਭੇਜਿਆ ਸੀ। ਉਸ ਨੇ ਸੋਚਿਆ ਕਿ ਇਸ ਔਰਤ ਕੋਲ ਨਾ ਤਾਂ ਰੋਟੀ ਹੈ ਅਤੇ ਨਾ ਹੀ ਧਨ ਦੌਲਤ ਅਤੇ ਨਾ ਹੀ ਪੈਸਾ, ਪਰ ਇਸ ਨੂੰ ਕੱਲ੍ਹ ਦੀ ਚਿੰਤਾ ਨਹੀਂ ਹੈ। ਮੇਰੇ ਕੋਲ ਬੇਹੱਦ ਦੌਲਤ ਹੈ, ਫਿਰ ਵੀ ਮੈਂ ਬਿਨਾਂ ਕਾਰਨ ਕੱਲ੍ਹ ਦੀ ਚਿੰਤਾ ਕਰਨ ਡਿਆ ਹਾਂ। ਇਸ ਛੋਟੀ ਜਿਹੀ ਕਹਾਣੀ ਤੋਂ ਸਾਨੂੰ ਸਮਝ ਮਿਲਦੀ ਹੈ ਕਿ ਆਪਾਂ ਨੂੰ ਭਵਿੱਖ ਦੀ ਚਿੰਤਾ ਨਹੀਂ ਕਰਨੀ ਚਾਹੀਦੀ।